ਜਦੋਂ ਖੂਨ ਦੇ ਰਿਸ਼ਤੇ ਵੀ ਮਾਰਨ ਤੇ ਤੁਲ ਪੈਣ, ਚੰਗੇ ਕਰਮ ਦਾ ਵੀ ਫਾਇਦਾ ਜੇ, ਮਾੜੇ ਦਾ ਵੀ ਹੈ। ਇੱਕ ਛੋਟੀ ਜਿਹੀ ਉਦਾਹਰਨ ਮੈਂ ਆਪ ਜੀ ਨੂੰ ਦੇਣਾ। ਅਸੀਂ ਇੱਕ ਘਟਨਾ ਪੜ੍ਹਨੇ ਕਿ ਦ੍ਰੋਪਦੀ ਜੀ ਦੇ ਤਨ ਦਾ ਚੀਰ ਹਰਨ ਕੀਤਾ ਗਿਆ। ਤੇ ਗੁਰਮੁਖੋ, ਤੁਸੀਂ ਬਹੁਤ ਸੂਝਵਾਨ ਸੱਜਣ ਸਟੇਜ ਤੇ ਬੈਠੇ ਹੋ, ਮੇਰੀ ਇੱਕ ਅਰਜ਼ ਹੈ ਕਿ ਜੋ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ ਨਾ, ਉਹਦੇ ਤੇ ਤਰਕ ਨਾ ਕਰੀਏ ਪਲੀਜ਼। ਪੂਰੇ ਗੁਰੂ ਗ੍ਰੰਥ ਸਾਹਿਬ 'ਚ ਹੁਣ ਮੈਂ ਦ੍ਰੋਪਦੀ ਦਾ ਜ਼ਿਕਰ ਕੀਤਾ ਹੈ, ਮੇਰਾ ਖਿਆਲ ਹੈ ਕਈ ਬੰਦੇ ਜਿਹੜੇ ਸੁਣਨ ਵਾਲੇ, ਮੈਂ ਮੇਰੇ ਨਾਲ ਵਾਪਰਦਾ। ਦੇਖੋ ਜੀ, ਤੁਸੀਂ ਇਹ ਉਦਾਹਰਨਾਂ ਦਿੰਦੇ ਹੋ, ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਜਿਸ ਬੰਦੇ ਨੇ ਗੁਰਮਤ ਬਾਰੇ ਕੋਈ ਵੀ ਸੰਵਾਦ ਰਚਾਣਾ ਹੈ, ਘੱਟੋ ਘੱਟ ਉਹ ਪੰਜ ਗੁਰੂ ਗ੍ਰੰਥ ਸਾਹਿਬ ਦੇ ਸਹਿਜ ਪਾਠ ਕਰਨ ਤੋਂ ਬਾਅਦ ਗੱਲ ਕਰੇ ਵੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਕੀ। ਮੈਨੂੰ ਸੁਣ ਕੇ ਮਤ ਅੱਗੇ ਤੁਰੋ ਵੀ ਮੈਂ ਸੰਵਾਦ ਕਰਨਾ ਹੈ, ਕਿਸੇ ਹੋਰ ਵਿਦਵਾਨ ਨੂੰ ਸੁਣ ਕੇ ਮਤ, ਤੁਸੀਂ ਖੁਦ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੋ ਤੇ ਟਿਕ ਕੇ ਕਰੋ, ਤੇ ਫਿਰ ਉਦੋਂ ਬਾਅਦ ਗੱਲ ਕਰੋ ਕਿ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਕੀ। ਹੁਣ ਵੇਖੋ, ਇੱਕ ਪਾਠ ਹੁੰਦਾ ਭੱਟਾਂ ਦਾ ਸੋਈਆ, ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ ਹਰਨਾਕਸ਼ ਪਾਰੇ ਕਰ ਆਜ, ਫੁਨ ਦ੍ਰੋਪਦੀ ਲਾਜ ਰੱਖੀ ਹਰ ਪ੍ਰਭ ਜੀ ਛੀਨਤ ਬਸਤਰ ਦੀਨ ਬੋ ਸਾਜ, ਸੋਧਾਮਾ ਅਪਦਾ ਤੇ ਰਾਖਿਆ ਗਨਕਾ ਪੜਤ ਪੂਰੇ ਤੇ ਕਾਰ ਪੂਰੇ ਤੇ ਕਾਜ। ਹੁਣ ਚਾਰ ਉਦਾਹਰਨਾਂ ਕਾਹਦੀਆਂ ਨੇ ਜੀ? ਦਾਸ ਭੱਟ ਜੀ ਦਾ ਨਾਮ ਹੈ। ਕਹਿੰਦੇ ਨੇ ਗੁਰੂ ਰਾਮਦਾਸ ਜੀ, ਮੈਂ ਤੁਹਾਡੇ ਤੋਂ ਇੱਜ਼ਤ ਮੰਗਣ ਆਇਆ, ਕਿਉਂਕਿ ਸੱਚੀ ਤੁਹਾਨੂੰ ਦੱਸਾਂ, ਪੈਸਾ ਸੌਖਾ ਕਮਾਇਆ ਜਾ ਸਕਦਾ ਬੜੇ ਤਰੀਕੇ ਨੇ, ਬੰਦੇ ਪਿੱਛੇ ਲਾਏ ਜਾ ਸਕਦੇ ਆ, ਇੱਜ਼ਤ ਪਤ ਕੇਵਲ ਰੱਬ ਦੀ ਕਿਰਪਾ ਨਾਲ ਰਹਿੰਦੀ ਹੈ। ਕਈ ਬੰਦੇ ਖਰਬਾਂਪਤੀ ਹੁੰਦੇ ਆ ਜੀ, ਤੇ ਧੇਲੇ ਦੀ ਇੱਜ਼ਤ ਸਮਾਜ 'ਚ ਨਹੀਂ ਹੁੰਦੀ, ਯਾਦ ਰੱਖਿਓ। ਪੈਸਾ ਕੀ ਕਰੂਗਾ? ਮਹਾਰਾਜ ਕਹਿੰਦੇ ਨੇ, ਭੱਟ ਜੀ ਕਹਿੰਦੇ ਨੇ, ਅਬ ਰਾਖੋ ਦਾਸ ਭਾਟ ਕੀ ਲਾਜ। ਦਾਸ ਭੱਟ ਨਾਮ ਹੈ ਕਿ ਮੇਰੀ ਲਾਜ ਰੱਖੋ, ਮੇਰੀ ਇੱਜ਼ਤ ਰੱਖ ਲਓ। ਕਿਵੇਂ ਰੱਖੋ ਜੀ? ਜੈਸੀ ਲਾਜ ਰਾਖੀ ਭਗਤ ਪ੍ਰਹਿਲਾਦ ਕੀ। Waheguru ਜੀ, ਮੈਂ ਉਸ ਤਰ੍ਹਾਂ ਗੁਰੂ ਰਾਮਦਾਸ ਤੁਹਾਡੇ ਤੋਂ ਇੱਜ਼ਤ ਮੰਗਣ ਆਇਆ ਜਿਵੇਂ ਪ੍ਰਹਿਲਾਦ ਦੀ ਲਾਜ ਤੁਸੀਂ ਰੱਖੀ, ਜਿਹਦਾ ਪਰਿਵਾਰ ਵੀ ਉਹਦੇ ਵਿਰੋਧ ਵਿੱਚ ਹੋ ਗਿਆ ਸੀ, ਮਾਂ ਉਹਦੇ ਵਿਰੋਧ ਵਿੱਚ, ਬਾਪ ਉਹਦੇ ਵਿਰੋਧ ਵਿੱਚ, ਭੂਆ ਉਹਦੇ ਵਿਰੋਧ ਵਿੱਚ। ਕਹਿੰਦੇ ਉਹ ਜਿਸ ਬੰਦੇ ਦੇ ਸਾਰੇ ਵਿਰੋਧ ਵਿੱਚ ਹੋ ਜਾਣ, ਮਾਂ ਬਾਪ ਤਾਂ ਬੱਚੇ ਦੀ ਰਖਵਾਲੀ ਕਰਦੇ ਨੇ, ਤੇ ਜਿਹਦਾ ਮਾਂ ਬਾਪ ਹੀ ਉਹਦੇ ਵਿਰੋਧ ਵਿੱਚ ਹੋਵੇ, ਜਿਹਦੇ ਅਧਿਆਪਕ ਉਹਦੇ ਵਿਰੋਧ ਵਿੱਚ ਹੋਣਗੇ, ਜੋ ਗੁਰਬਾਣੀ ਕਹਿ ਰਹੀ, ਸੰਡਾ ਮਰਕਾ ਪ੍ਰਹਿਲਾਦ ਦੇ ਉਸਤਾਦ ਸਨ, ਉਹ ਉਹਦੇ ਵਿਰੋਧ ਵਿੱਚ ਪੁੱਠੀ ਪੱਟੀ ਪੜ੍ਹਾ ਰਹੇ ਆ। ਸੱਕੀ ਭੈਣ ਹੋਲਕਾ ਉਹਦੇ ਵਿਰੋਧ ਵਿੱਚ, ਮਾਂ ਉਹਦੇ ਵਿਰੋਧ ਵਿੱਚ, ਪਿਓ ਉਹਦੇ ਵਿਰੋਧ ਵਿੱਚ। ਮਾਲਕ ਜੀ, ਮੇਰੀ ਉਸ ਤਰ੍ਹਾਂ ਇੱਜ਼ਤ ਰੱਖੋ ਜਿਵੇਂ ਪ੍ਰਹਿਲਾਦ ਦੀ ਰੱਖੀ। ਇਹਦਾ ਮਤਲਬ ਕਿ ਜਦੋਂ ਖੂਨ ਦੇ ਰਿਸ਼ਤੇ ਵੀ ਮਾਰਨ ਤੇ ਤੁਲ ਪੈਣ, ਬਸ ਉਸ ਤਰ੍ਹਾਂ ਬਚਾ ਲਿਆ ਜਿਵੇਂ ਪ੍ਰਹਿਲਾਦ ਨੂੰ ਬਚਾ ਲਿਆ।
ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰਨਾਕਸ਼ ਫਾਰੇ ਕਰ ਆਜ। ਜਿਵੇਂ ਤੁਸੀਂ ਹਰਨਾਕਸ਼ ਨੂੰ ਨਹੁੰਆਂ ਦੇ ਨਾਲ ਚੀਰ ਦਿੱਤਾ, ਬਸ ਇਸ ਤਰ੍ਹਾਂ ਮੇਰੀ ਪੱਤ ਰੱਖ ਲਿਆ ਜੀ। ਹਰਨਾਕਸ਼ ਫਾਰੇ ਕਰ ਆਜ, ਫੁਨ ਦ੍ਰੋਪਦੀ ਲਾਜ ਰੱਖੀ ਹਰ ਪ੍ਰਭ ਜੀ। ਹੇ waheguru ਜੀ, ਜਿਵੇਂ ਤੁਸੀਂ ਦ੍ਰੋਪਦੀ ਦੀ ਲਾਜ ਰੱਖਦੀ, ਛੀਨਤ ਬਸਤਰ ਦੀਨ ਬੋ ਸਾਜ, ਜਿਹਦੇ ਕੱਪੜੇ ਜਿਹਦੇ ਬਸਤਰ ਭਰੀ ਸਭਾ ਦੇ ਵਿੱਚ ਉਤਾਰੇ ਜਾ ਰਹੇ ਸਨ, ਤੁਸੀਂ ਇੰਨੀ ਕਿਰਪਾ ਕੀਤੀ, ਉਹਦੇ ਲਹਿੰਦੇ ਹੋਏ ਬਸਤਰ ਤੁਸੀਂ ਉਤਰਨ ਨਹੀਂ ਦਿੱਤੇ, ਇੰਨਾ ਬਸਤਰ ਲੰਬੇਰਾ ਕਰ ਦਿੱਤਾ, ਲਾਹਣ ਵਾਲਾ ਥੱਕ ਗਿਆ ਪਰ ਬਸਤਰ ਖਤਮ ਨਹੀਂ। ਹੁਣ ਇੱਥੇ ਇੱਕ ਸਵਾਲ ਹੈ ਕਿ ਦ੍ਰੋਪਦੀ ਦੀ ਲਾਜ ਕਿਵੇਂ ਰੱਖ ਦਿੱਤੀ? ਅਸੀਂ ਕਹਾਂ ਜੇ ਇਤਿਹਾਸ ਕਹਿੰਦਾ ਜੀ ਕ੍ਰਿਸ਼ਨ ਜੀ, ਉਂਝ ਬਾਣੀ ਨੇ ਇਹ ਵੀ ਕਿਹਾ ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਈ, ਪੰਚਾਲੀ ਨੂੰ ਉਹਦੀ ਪਰਮਾਤਮਾ ਨੇ ਲਾਜ ਰੱਖੀ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਇੱਥੇ ਇੱਕ ਉਦਾਹਰਨ ਹੈ। ਜਦੋਂ ਵੀ ਆਪਾਂ ਕੋਈ ਚੰਗਾ ਕਰਮ ਕਰ ਰਹੇ ਹਾਂ, ਪਰ ਇਸ ਕਰਕੇ ਨਹੀਂ ਕਰਨਾ ਮੇਰਾ ਫਲ ਹੁਣੇ ਮਿਲੇ। ਚੰਗੇ ਕਰਮ ਦਾ ਫਲ ਰੱਬ ਕਦੀ ਵੀ ਰੱਖਦਾ ਨਹੀਂ। ਇੱਥੋਂ ਤੱਕ ਗੁਰਮੁਖੋ ਸਭੈਕਨ ਮੂੰਹ ਤੋਂ waheguru ਵੀ ਕਹਿ ਦਿਓ ਨਾ, ਅੱਧਾ ਸਕਿੰਟ ਬੋਲਿਆ ਹੋਇਆ waheguru ਰੱਬ ਉਹਦਾ ਫਲ ਵੀ ਨਹੀਂ ਰੱਖਦਾ। ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨਾ ਗਵਾਈ। ਦ੍ਰੋਪਦੀ ਦੀ ਲਾਜ ਕਿਵੇਂ ਰੱਖ ਲਈ? ਮੈਂ ਫਿਰ ਉਸੇ ਵਿਸ਼ੇ ਤੇ ਆਵਾਂਗਾ, ਹਰ ਜੀਓ ਸਦਾ ਤੇਰੀ ਸ਼ਰਨਾਈ। ਹੁਣ ਦਰਿਆ ਸੀ ਪਾਣੀ ਦਾ ਭਰਿਆ, ਦ੍ਰੋਪਦੀ ਆਪਣੀਆਂ ਸਹੇਲੀਆਂ ਨਾਲ ਇਸ਼ਨਾਨ ਕਰਨ ਗਈ, ਨਹਾਉਣ ਗਈ। ਪਾਣੀ ਦਾ ਪ੍ਰਵਾਹ ਸੀ ਬਹੁਤ ਤੇਜ਼। ਹੋਇਆ ਕੀ ਜੀ, ਉਸ ਪ੍ਰਵਾਹ ਦੇ ਵਿੱਚ ਇੱਕ ਫਕੀ ਦਰਵੇਸ਼ ਜਾਂ ਕਹਿ ਲਾ ਰਿਸ਼ੀ ਨਹਾ ਰਿਹਾ। ਉਹ ਰਿਸ਼ੀ ਸੀ ਦੁਰਵਾਸਾ। ਉਹ ਇਸ਼ਨਾਨ ਕਰ ਰਿਹਾ, ਪਾਣੀ ਦਾ ਬਹਾਵ ਇੰਨਾ ਤੇਜ਼ ਸੀ, ਉਹ ਪਾਣੀ ਵਿੱਚ ਖਲੋਤੇ ਹੋਏ ਦੇ ਤਨ ਦੀ ਕੁਪੀਨ, ਉਹਦੀ ਲੰਗੋਟੀ ਪਾਣੀ ਵਿੱਚ ਰੁੜ ਗਈ। ਰਿਸ਼ੀ ਨਗਨ ਸੀ, ਪਾਣੀ ਦੇ ਵਿੱਚ ਖਲੋਤਾ ਹੋਇਆ। ਦ੍ਰੋਪਦਾ ਨੂੰ ਪਤਾ ਲੱਗਾ ਇਹਦੇ ਤਨ ਦਾ ਬਸਤਰ ਰੁੜ ਗਿਆ ਹੈ। ਕਿਹਾ ਜਾਂਦਾ ਉਹਨੇ ਆਪਣਾ ਜਿਹੜਾ ਦੁਪੱਟਾ ਸੀ, ਜਿਹੜਾ ਆਪਣੇ ਤਨ ਦਾ ਬਸਤਰ ਸੀ, ਉਸੇ ਵਕਤ ਪਾੜ ਕੇ ਉਸ ਦੁਰਵਾਸਾ ਰਿਸ਼ੀ ਵੱਲ ਮੂੰਹ ਪਰਾਂ ਕਰ ਉਹਨੇ ਉਹ ਕੱਪੜਾ ਸੱਟਿਆ। ਦੁਰਵਾਸਾ ਰਿਸ਼ੀ ਨੇ ਉਹ ਕੱਪੜਾ ਪਕੜ ਕੇ ਲੰਗੋਟ ਕੁਪੀਨ ਬਣਾ ਲਈ ਤੇ ਉਹਨੇ ਇੱਕੋ ਸ਼ਬਦ ਕਿਹਾ, ਧੀਏ ਤੂੰ ਅੱਜ ਇੱਕ ਰਿਸ਼ੀ ਦਾ ਨਗੇਜ ਢੱਕਿਆ, ਤੈਨੂੰ ਰੱਬ ਇੰਨੀ ਮਿਹਰ ਕਰੇ ਪ੍ਰਮਾਤਮਾ, ਤੇਰਾ ਬੀਜਿਆ ਹੋਇਆ ਸ਼ੁਭ ਕਰਮ ਇੱਕ ਦਿਨ ਫਲ ਦੇਗਾ, ਪਰਮਾਤਮਾ ਤੇਰੇ ਨਗੇਜ ਨੂੰ ਢੱਕੇਗਾ। ਹੁਣ ਗੱਲ ਯਾਦ ਰੱਖਿਓ, ਗੱਲ ਤਾਂ ਕੱਪੜੇ ਦੀ। ਇਹ ਮੈਂ ਜਿਹੜੀ ਬੇਨਤੀ ਕਰ ਰਿਹਾ, ਮੈਂ ਕਿਸੇ ਹਿੰਦੂ ਗ੍ਰੰਥ ਚੋਂ ਨਹੀਂ ਕਰ ਰਿਹਾ। ਇਹ ਭਾਈ ਗੁਰਦਾਸ ਸਾਹਿਬ ਜੀ ਦਾ ਬਚਨ ਹੈ, ਦ੍ਰੋਪਦੀ ਕੁਪੀਨ ਮਾਤਰ ਦਈ ਜੋ ਮੁਨੀਸਰੈ।
ਮੁਨੀਸ਼ਰ ਦਰ ਤੇ ਰਿਸ਼ੀ ਮੁਨੀਆਂ ਚੋਂ ਜਿਹੜਾ ਮਹਾਨ ਹੈ, ਇੱਕ ਕੁਪੀਨ ਮਾਤਰ ਕਰਮ ਕੱਪੜਾ ਦਿੱਤਾ ਜੀ, ਚੰਗਾ ਕੰਮ ਕੀਤਾ। ਦ੍ਰੋਪਦੀ ਕੁਪੀਨ ਮਾਤਰ ਦਈ ਜੋ ਮੁਨੀਸਰ ਹੈ, ਤਾਂ ਤੇ ਸਭਾ ਮਧ ਬਇਓ ਬਸਨ ਪਰਵਾਹ ਜੀ। ਬਸਨ ਦਾ ਅਰਥ ਕੱਪੜਾ। ਇੱਕ ਚਾਰ ਗਿੱਠਾਂ ਕੱਪੜਾ ਦਾਨ ਕੀਤਾ, ਉਹਦੇ ਬਦਲੇ ਰੱਬ ਨੇ ਉਹਦੀ ਇੱਜ਼ਤ ਢੱਕ ਲਈ। ਚੇਤੇ ਰੱਖਿਓ, ਰੱਬ ਦੇ ਪਰਮਾਤਮਾ ਦੇ ਭੈ ਚ ਕੀਤੇ ਹੋਏ ਪੁੰਨ ਕਰਮ ਕਦੀ ਵੀ ਨਿਫਲ ਨਹੀਂ ਜਾਂਦੇ। ਬਾਬਾ ਜੀ ਨੇ ਸ਼ਬਦ ਵਰਤਿਆ ਗੁਰੂ ਨਾਨਕ ਸਾਹਿਬ ਜੀ ਨੇ ਕਿ ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਜੋ ਕਰ ਰਹੇ ਆ, ਪੁੰਨ ਵੀ ਹੈ ਤੇ ਪਾਪ ਵੀ ਹੈ। ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਉ।